ਜਿਹੜੀ ਕੌਮ ਆਪਣੀ ਜੜ੍ਹਾਂ ਨੂੰ ਭੁੱਲ ਜਾਂਦੀ ਹੈ, ਉਹ ਕੱਖਾਂ ਵਾਂਗ ਰੁਲ ਜਾਂਦੀ ਹੈ। ਜਿਹੜੀ ਕੌਮ ਆਪਣੀ ਜੜ੍ਹਾਂ ਨੂੰ ਭੁੱਲ ਜਾਂਦੀ ਹੈ, ਉਹ ਕੱਖਾਂ ਵਾਂਗ ਰੁਲ ਜਾਂਦੀ ਹੈ। ਸਤਿਕਾਰਯੋਗ ਪ੍ਰਧਾਨ ਸਾਹਿਬ, ਸਮੂਹ ਟਰਸਟ ਮੈਂਬਰ ਸਾਹਿਬਾਨ, ਜੱਜ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਅੱਜ ਮੈਂ ਤੁਹਾਡੇ ਸਨਮੁਖ ਭਾਸ਼ਣ ਦੇਣ ਲਈ ਪੇਸ਼ ਹੋਈ ਹਾਂ, ਜਿਸ ਦਾ ਵਿਸ਼ਾ ਹੈ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਅਲੋਪ ਹੋ ਰਹੀ ਝਲਕ। ਕੀ ਤੁਸੀਂ ਕਦੇ ਸੋਚਿਆ ਹੈ, ਜਿਹੜੀ ਮਿੱਟੀ ਸਾਡੇ ਪੈਰਾਂ ਹੇਠਾਂ ਸਾਡੇ ਵਿਰਸੇ ਦੀ ਮਹਿਕ ਬਿਖੇਰਦੀ ਸੀ, ਉਹ ਅੱਜ ਕਿਉਂ ਪਰਾਈ ਹੋ ਰਹੀ ਹੈ? ਪੰਜਾਬ ਦੇ ਲੋਕ ਜਿਹੜੇ ਖੁਸ਼ਹਾਲੀ, ਸੰਜੀਦਗੀ ਅਤੇ ਮਿਹਨਤ ਲਈ ਜਾਣੇ ਜਾਂਦੇ ਸਨ, ਉਹ ਅੱਜ ਕਿਉਂ ਚਮਕਦਾਰ ਮੁਲਕਾਂ ਦੇ ਲਾਲਚ ਵਿੱਚ ਆਪਣੀਆਂ ਜੜ੍ਹਾਂ ਨੂੰ ਛੱਡਦੇ ਜਾ ਰਹੇ ਹਨ? ਪਰਦੇਸ ਜਾਣਾ ਗਲਤ ਨਹੀਂ, ਪਰ ਸਵਾਲ ਇਹ ਹੈ ਕਿ ਕੀ ਅਸੀਂ ਆਪਣੇ ਮੂਲ ਨਾਲੋਂ ਵਿਛੜਦੇ ਜਾ ਰਹੇ ਹਾਂ? ਹਾਂ, ਅਸੀਂ ਇਸ ਮੂਲ ਨਾਲੋਂ ਵਿਛੜਦੇ ਜਾ ਰਹੇ ਹਾਂ, ਪਰ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਜਾਣ ਵਾਲੇ ਪੰਜਾਬੀ ਅਕਸਰ ਪੰਜਾਬੀ ਨੂੰ ਅਣਗੌਲਾ ਕਰਦੇ ਨਜ਼ਰ ਆਉਂਦੇ ਹਨ। ਅਸੀਂ ਅੰਗਰੇਜ਼ੀ ਨੂੰ ਉੱਨਤੀ ਦਾ ਪੈਮਾਨਾ ਦੇ ਦਿੱਤਾ ਹੈ। ਸਾਡੇ ਪੱਖੋਂ ਪੰਜਾਬੀ ਤਾਂ ਅਨਪੜ੍ਹਾਂ ਦੀ ਭਾਸ਼ਾ ਹੋ ਗਈ ਹੈ। ਅਸੀਂ ਆਪਣੇ ਬਜ਼ੁਰਗਾਂ ਦੀਆਂ ਕਹਾਣੀਆਂ ਨਹੀਂ, ਸਿਰਫ ਐਪਸ ਦੇ ਜਵਾਬ ਸੁਣਦੇ ਹਨ। ਜੋ ਤਿਉਹਾਰ ਕਦੇ ਸਾਡੇ ਮਨ ਵਿੱਚ ਖੁਸ਼ੀਆਂ ਦਾ ਸਾਗਰ ਲਿਆਉਂਦੇ ਸਨ, ਉਹ ਅੱਜ ਕੇਵਲ ਯਾਦਾਂ ਦੀ ਧੁੰਦ ਵਿੱਚ ਛੁਪ ਕੇ ਰਹਿ ਗਏ ਹਨ। ਵਿਸਾਖੀ, ਜੋ ਸਾਡੇ ਮਿਹਨਤੀ ਹੱਥਾਂ ਦਾ ਤਿਉਹਾਰ ਸੀ, ਉਹ ਸਿਰਫ ਅੱਜ ਯਾਦਾਂ ਦੀ ਧੁੰਦ ਵਿੱਚ ਛੁਪ ਕੇ ਕੋਨੇ ਤੇ ਲੱਗ ਗਿਆ ਹੈ। ਲੋਹੜੀ ਦੇ ਅੱਗ ਦੇ ਗੀਤ, ਜਿਨ੍ਹਾਂ ਨੂੰ ਸੁਣ ਕੇ ਮਨ ਝੂਮ ਉੱਠਦਾ ਸੀ, ਉਹ ਅੱਜ ਸਿਰਫ ਮੋਬਾਈਲਾਂ ਦੇ ਸੰਗੀਤ ਨੇ ਦੱਬ ਲਿਆ ਹੈ। ਗੱਲ ਇੱਥੇ ਨਹੀਂ ਮੁੱਕਦੀ। ਸਾਡੀ ਪੰਜਾਬੀਅਤ ਹੀ ਸਾਡੀ ਤਾਕਤ ਹੈ, ਸਾਡੀ ਪੰਜਾਬੀਅਤ ਹੀ ਸਾਡੀ ਪਹਿਚਾਨ ਹੈ, ਸਾਡੀ ਪੰਜਾਬੀਅਤ ਹੀ ਸਾਡਾ ਮਾਣ ਹੈ। ਪਰ ਜੇ ਇਹਨੂੰ ਅਸੀਂ ਭੁੱਲ ਗਏ ਤਾਂ ਅਸੀਂ ਕੱਖਾਂ ਜੋਗੇ ਨਹੀਂ ਰਵਾਂਗੇ। ਇਹ ਪੰਜਾਬੀਅਤ ਨੇ ਸਾਡੇ ਵਿੱਚ ਦੂਰੀਆਂ ਨੂੰ ਇੰਨਾ ਕੁ ਵਧਾ ਦਿੱਤਾ ਹੈ ਕਿ ਅਸੀਂ ਆਪਣੇ ਬਜ਼ੁਰਗਾਂ ਦੀ ਇੱਜ਼ਤ ਨਹੀਂ ਕਰਦੇ, ਅਸੀਂ ਆਪਣੇ ਪਰਿਵਾਰ ਦੇ ਵੱਡੇ ਵਡੇਰਿਆਂ ਨੂੰ ਇੱਜ਼ਤ ਨਹੀਂ ਦਿੰਦੇ, ਉਹਨਾਂ ਦੀਆਂ ਗੱਲਾਂ ਨਹੀਂ ਸੁਣਦੇ। ਇਹ ਪੰਜਾਬੀਅਤ ਹੀ ਹੈ ਜੋ ਸਾਨੂੰ ਇੱਕ ਛੋਟੇ ਜਿਹੇ ਬੱਚੇ ਤੋਂ ਸਿੱਖਣ ਨੂੰ ਮਿਲਦੀ ਹੈ। ਹੁਣ ਤੁਸੀਂ ਕਹੋਗੇ, ਉਹ ਕਿੱਦਾਂ? ਉਹ ਬੱਚਾ ਜਿਹੜਾ ਮਿੱਟੀ 'ਚ ਖੇਡ ਕੇ ਵੱਡਾ ਹੁੰਦਾ ਹੈ, ਉਹ ਬੱਚਾ ਜਿਹੜਾ ਉਹ ਮਿੱਟੀ ਦੇ ਵਿੱਚ ਖੇਡਦਾ ਹੈ, ਉਸ ਦੇ ਨਾਲ ਹੀ ਉਹ ਹਰ ਇੱਕ ਅੱਗੇ ਹਰ ਇੱਕ ਪਲ ਅੱਗੇ ਵਧਦਾ ਜਾਂਦਾ ਹੈ, ਪਰ ਫਿਰ ਵੀ ਉਹ ਅੰਤ ਵਿੱਚ ਆ ਕੇ ਉਸ ਮਿੱਟੀ ਨੂੰ ਹੀ ਕੋਸਦਾ ਹੈ ਕਿ ਇਹ ਤਾਂ ਕੱਖ ਜੋਗੀ ਨਹੀਂ। ਅਸੀਂ ਅੱਜ ਇੱਥੇ ਪੰਜਾਬੀਅਤ ਦੇ ਬਾਰੇ ਹੀ ਗੱਲ ਕਰਨ ਆਏ ਹਾਂ, ਜਿਹੜੀ ਅਲੋਪ ਹੁੰਦੀ ਜਾ ਰਹੀ ਆ, ਜਿਹੜੀ ਸਾਡੀ ਅੱਖਾਂ ਸਾਹਮਣਿਓਂ ਇਸ ਤਰ੍ਹਾਂ ਜਾ ਰਹੀ ਆ ਜਿਵੇਂ ਕਿ ਕੋਈ ਚਾਹੁੰਦਾ ਹੀ ਨਾ ਹੋਵੇ ਕਿ ਇਹ ਪੰਜਾਬੀਅਤ ਅੱਗੇ ਜਾਵੇ। ਅਕਸਰ ਇਹ ਨਜ਼ਰ ਆਉਂਦਾ ਹੈ ਕਿ ਅਸੀਂ ਆਪਣੇ ਤਿਉਹਾਰਾਂ ਵਿੱਚ ਪੰਜਾਬੀਅਤ ਨੂੰ ਕੋਸਦੇ ਹੀ ਰਹਿੰਦੇ ਹਾਂ। ਸਾਡੀ ਪੰਜਾਬੀਅਤ ਸਾਡਾ ਮਾਣ ਹੈ, ਇਹ ਸਾਡੀ ਸ਼ਾਨ ਹੈ। ਅਸੀਂ ਪੰਜਾਬੀਅਤ ਤੋਂ ਓਹਲਾ ਕਰ ਲਿਆ ਹੈ। ਜਿਵੇਂ ਜਿਵੇਂ ਅਸੀਂ ਇਹ ਪੰਜਾਬੀਅਤ ਤੋਂ ਓਹਲਾ ਕਰਦੇ ਜਾਂਦੇ ਹਾਂ, ਉਹ ਸਿਰਫ ਇੱਕ ਮਾਂ ਬੋਲੀ ਹੀ ਹੈ ਜੋ ਸਾਨੂੰ ਇਸ ਦੇ ਕਰੀਬ ਲਿਆਉਂਦੀ ਹੈ, ਤੇ ਅੱਜ ਇਹ ਮਾਂ ਬੋਲੀ ਨੂੰ ਅਸੀਂ ਅਨਪੜ੍ਹਤਾ ਦੀ ਭਾਸ਼ਾ ਕਹਿ ਦਿੱਤਾ ਹੈ। ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਉੱਠ ਪੰਜਾਬੀ ਸ਼ੇਰਾ ਓਏ, ਕਰ ਉੱਚਾ ਆਪਣਾ ਜੇਰਾ ਓਏ। ਉੱਠ ਪੰਜਾਬੀ ਸ਼ੇਰਾ ਓਏ, ਕਰ ਉੱਚਾ ਆਪਣਾ ਜੇਰਾ ਓਏ। ਪੰਜਾਬੀ ਬੋਲੀ ਵਾਜਾਂ ਮਾਰ ਰਹੀ, ਆਪਣੇ ਪੁੱਤਰਾਂ ਨੂੰ ਪੁਕਾਰ ਰਹੀ, ਆਪਣੇ ਪੁੱਤਰਾਂ ਨੂੰ ਪੁਕਾਰ ਰਹੀ। ਸਿੱਖਣ ਦੀ ਸ਼ਕਤੀ ਅਤੇ ਸੰਘਰਸ਼ ਨੇ ਅੱਜ ਸਭ ਕੀ ਨਹੀਂ ਬਦਲ ਦਿੱਤਾ। ਇਸ ਲਈ ਸਾਨੂੰ ਸੰਘਰਸ਼ ਕਰਦੇ ਰਹਿਣਾ ਚਾਹੀਦਾ ਹੈ, ਭਾਵੇਂ ਉਹ ਅਸੀਂ ਆਪਣੀ ਮੰਜ਼ਿਲ ਨੂੰ ਪਾਉਣ ਲਈ ਕਰੀਏ ਜਾਂ ਆਪਣੀ ਭਾਸ਼ਾ ਨੂੰ ਬਚਾਉਣ ਲਈ ਕਰੀਏ। ਇਹ ਭਾਸ਼ਾ ਹੀ ਹੈ ਜੋ ਸਾਨੂੰ ਸਾਡੀ ਮਿੱਟੀ ਨਾਲ ਜੋੜ ਕੇ ਰੱਖਦੀ ਹੈ। ਇਹ ਜਿਹੜੀ ਭਾਸ਼ਾ ਹੈ, ਇਹ ਸਾਡੀ ਰੂਹ ਦੀ ਖੁਰਾਕ ਹੈ ਤੇ ਸਾਡੀ ਆਉਣ ਵਾਲੀ ਪੀੜ੍ਹੀ ਦਾ ਹਿਸਾਬ ਹੈ। ਅਸੀਂ ਇਹ ਮਿੱਟੀ ਨੂੰ ਅਗਰ ਭੁੱਲ ਜਾਵਾਂਗੇ ਤਾਂ ਕੱਖਾਂ ਵਾਂਗੂ ਰੁਲ ਜਾਵਾਂਗੇ, ਪਰ ਉਮੀਦ ਅਜੇ ਵੀ ਬਾਕੀ ਹੈ। ਆਓ ਇਸ ਦੌੜ ਵਿੱਚ ਰੁਕ ਕੇ ਸੋਚੀਏ ਅਤੇ ਵਿਚਾਰੀਏ ਕਿ ਕੇਵਲ ਪੜ੍ਹਾਈ ਹੀ ਹੈ ਜੋ ਸਾਨੂੰ ਅੱਗੇ ਲੈ ਕੇ ਜਾ ਸਕਦੀ ਹੈ? ਹੁਣ ਸਾਨੂੰ ਇਹ ਲੋੜ ਹੈ ਕਿ ਅਸੀਂ ਪੜ੍ਹਾਈ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਇਹ ਸਮਝਾਈਏ ਅਤੇ ਸੱਭਿਆਚਾਰ ਦਾ ਪਾਠ ਵੀ ਦਵਾਈਏ। ਆਓ ਸਾਰੇ ਮਿਲ ਕੇ ਬੈਠੀਏ, ਸੋਚੀਏ, ਸਾਂਝ ਬਣਾਈਏ, ਗੀਤ ਗਾਈਏ ਤੇ ਆਪਣੇ ਵਿਰਸੇ ਨੂੰ ਅੱਗੇ ਵਧਾਈਏ। ਇਹ ਵਿਰਸਾ ਹੀ ਹੈ ਜੋ ਸਾਨੂੰ ਸਾਡੀ ਰੂਹ ਦੀ ਖੁਰਾਕ ਦਿੰਦਾ ਹੈ। ਇਹ ਵਿਰਸਾ ਹੀ ਹੈ ਜੋ ਸਾਨੂੰ ਸਾਡੇ ਪੁਰਾਣੇ ਰੀਤੀ ਰਿਵਾਜ਼ਾਂ ਦੀ ਖੁਰਾਕ ਹੈ ਅਤੇ ਇਹ ਵਿਰਸਾ ਹੀ ਹੈ ਜੋ ਸਾਨੂੰ ਸਾਡੇ ਵੱਡੇ ਵਡੇਰਿਆਂ ਨਾਲ ਜੋੜ ਕੇ ਰੱਖਦਾ ਹੈ।
ਇਹ ਵਿਰਸਾ ਜੇ ਚਲਾ ਗਿਆ ਤਾਂ ਕੱਖ ਦੇ ਨਹੀਂ ਰਵਾਂਗੇ। ਇਹ ਵਿਰਸਾ ਹੀ ਹੈ ਜੋ ਸਾਨੂੰ ਅਕਸਰ ਦੱਸਦਾ ਹੈ ਕਿ ਪੁੱਤਰਾ, ਤੂੰ ਕਿੱਥੇ ਦਾ ਹੈ, ਤੂੰ ਕਿੱਥੇ ਜਾਣਾ ਹੈ, ਤੂੰ ਕਿੱਥੋਂ ਆਇਆ ਹੈ। ਇਹ ਵਿਰਸਾ ਹੀ ਹੈ ਜੋ ਸਾਨੂੰ ਅਕਸਰ ਇਹ ਮਿਲਦਾ ਨਜ਼ਰ ਆਉਂਦਾ ਹੈ ਕਿ ਤੂੰ ਕੀ ਸੀ, ਤੂੰ ਕੀ ਬਣ ਗਿਆ ਤੇ ਤੂੰ ਕਿੱਥੇ ਜਾਣਾ ਆ। ਅੰਤ ਤਾਂ ਉੱਥੇ ਹੀ ਰਹਿਣਾ ਆ, ਉਸ ਮਿੱਟੀ 'ਚ ਹੀ ਰਹਿਣਾ ਆ, ਉਸ ਮਿੱਟੀ 'ਚ ਹੀ ਬਹਿ ਜਾਣਾ ਆ। ਅੰਤ ਵਿੱਚ ਮੈਂ ਆਪਣੀ ਇਸ ਭਾਸ਼ਣ ਨੂੰ ਇਹਨਾਂ ਹੀ ਸ਼ਬਦਾਂ ਨਾਲ ਇਸ ਦਾ ਅੰਤ ਕਰੂੰਗੀ ਕਿ ਸਾਡੇ ਯਤਨਾਂ ਰੰਗ ਲਿਆਉਣਾ ਏ, ਸਾਡੇ ਯਤਨਾਂ ਰੰਗ ਲਿਆਉਣਾ ਏ, ਪੰਜਾਬੀ ਬੋਲੀ ਨੇ ਫਿਰ ਮੁਸਕਰਾਉਣਾ ਏ, ਪੰਜਾਬੀ ਬੋਲੀ ਨੇ ਫਿਰ ਮੁਸਕਰਾਉਣਾ ਏ। ਸਾਡੇ ਯਤਨਾਂ ਰੰਗ ਲਿਆਉਣਾ ਏ, ਪੰਜਾਬੀ ਬੋਲੀ ਨੇ ਫਿਰ ਮੁਸਕਰਾਉਣਾ ਏ ਅਤੇ ਹਰ ਗੁਰੂਆਂ ਪੀਰਾਂ ਨੇ ਗਾਣਾ ਏ ਕਿ ਮੈਂ ਪੰਜਾਬ 'ਚ ਦੁਬਾਰਾ ਆਉਣਾ ਏ, ਮੈਂ ਪੰਜਾਬ 'ਚ ਦੁਬਾਰਾ ਆਉਣਾ ਏ, ਮੈਂ ਪੰਜਾਬ 'ਚ ਦੁਬਾਰਾ ਆਉਣਾ ਏ। ਧੰਨਵਾਦ।